ਰਾਤ ਜੀਟੀ ਰੋਡ ਦੇ ਉੱਤੇ ਆਮਨੇ ਸਾਹਮਣੇ ਪੈਟਰੋਲ ਪੰਪ ਦੇ ਕੋਲ ਇੱਕ ਤੇਜ਼ ਰਫ਼ਤਾਰ ਈ-ਰਿਕਸ਼ਾ ਨੇ ਪੈਦਲ ਜਾ ਰਹੇ ਇੱਕ ਵਿਅਕਤੀ ਨੂੰ ਟੱਕਰ ਮਾਰਤੀ। ਹਾਦਸੇ ਦੇ ਵਿੱਚ ਈ-ਰਿਕਸ਼ਾ ਚਾਲਕ ਵੀ ਜ਼ਖਮੀ ਹੋ ਗਿਆ ਤੇ ਜਿਹੜਾ ਰਾਹਗੀਰ ਸੀਗਾ, ਪੈਦਲ ਸੀਗਾ ਮੁੰਡਾ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਇਸ ਹਾਦਸੇ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ, ਵਲੰਟੀਅਰ ਗੌਤਮ ਸ਼ਰਮਾ, ਸੁਮਿਤ ਮਹੇਸ਼ਵਰੀ ਸਕਸ਼ਮ ਮੌਕੇ ਤੇ ਪਹੁੰਚੇ ਤੇ ਦੋਨੋਂ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਸ ਦੇ ਵਿੱਚੋਂ ਇੱਕ ਦੀ ਪਹਿਚਾਣ ਜਿਹੜਾ ਰਾਹਗੀਰ ਸੀਗਾ, ਪੈਦਲ ਯਾਤਰੀ ਸੀਗਾ, ਵਿਨੋਦ ਕੁਮਾਰ ਨਿਵਾਸੀ ਸੀੜੀਆਂ ਵਾਲਾ ਮਹੱਲਾ, ਜਿਹੜਾ ਕਿ ਜਮਾਂਦਰੂ ਤੌਰ ਦੇ ਉੱਤੇ ਬੋਲ ਤੇ ਸੁਣ ਨਹੀਂ ਸਕਦਾ ਸੀਗਾ, ਉਸ ਦੇ ਤੌਰ ਤੇ ਹੋਈ, ਤੇ ਦੂਸਰਾ ਜਿਹੜਾ ਆਟੋ ਚਾਲਕ ਸੀਗਾ, ਈ ਰਿਕਸ਼ਾ ਚਾਲਕ ਸੀਗਾ, ਉਸ ਦੀ ਪਹਿਚਾਣ ਸਤਨਾਮ ਸਿੰਘ ਨਿਵਾਸੀ ਲਾਲ ਸਿੰਘ ਬਸਤੀ ਦੇ ਤੌਰ ਤੇ ਹੋਈ। ਹਾਲਤ ਗੰਭੀਰ ਹੋਣ ਕਰਕੇ ਜਿਹੜਾ ਪੈਦਲ ਯਾਤਰੀ ਸੀਗਾ, ਰਾਹਗੀਰ ਅ, ਵਿਨੋਦ ਕੁਮਾਰ, ਉਸ ਨੂੰ ਏਮਜ਼ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਬਣੀ ਹੋਈ ਹੈਗੀ ਹੈ ਤੇ ਉਹ ਜ਼ਿੰਦਗੀ ਮੌਤ ਦੇ ਨਾਲ ਉਥੇ ਜੰਗ ਲੜ ਰਿਹਾ ਹੈਗਾ। ਇਸ ਤੋਂ ਇਲਾਵਾ ਇੱਕ ਹਾਦਸਾ ਮਾਲ ਰੋਡ ਦੇ ਉੱਤੇ ਮਲਟੀ ਲੈਵਲ ਕਾਰ ਪਾਰਕਿੰਗ ਦੇ ਕੋਲ ਹੋਇਆ ਕਿ ਇੱਕ ਬਾਈਕ ਚਾਲਕ ਜਿਹੜਾ ਸੀਗਾ, ਉਹ ਅਚਾਨਕ ਸਲਿੱਪ ਹੋ ਕੇ ਡਿਵਾਈਡਰਾਂ ਦੇ ਨਾਲ ਵੱਜਿਆ, ਜਿਸ ਦੇ ਕਰਕੇ ਬਾਈਕ ਚਾਲਕ ਤੇ ਬਾਈਕ ਦੇ ਪਿੱਛੇ ਸਵਾਰ ਦੋਨੋਂ ਲੜਕੇ ਜਿਹੜੇ ਹੈ ਉਹ ਜ਼ਖਮੀ ਹੋ ਗਏ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਦੋਨੋਂ ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿਨ੍ਹਾਂ ਦੀ ਪਹਿਚਾਣ ਗੁਰਪਿਆਰ ਤੇ ਆਕਾਸ਼ ਨਿਵਾਸੀ ਸੁਰਖਪੀਰ ਰੋਡ ਦੇ ਤੌਰ ਤੇ ਹੋਈ। ਦੋਨੋਂ ਜਿਹੜੇ ਆਪਸ ਦੇ ਵਿੱਚ ਦੋਸਤ ਸੀਗੇ।